ਜਿਹਨੇ ਬੂਮ ਤੇ ਪੈਸੇ ਨਹੀਂ ਲਾਉਣੇ ਨਾ, ਆਹ ਵੈਰਾਈਟੀ ਮੇਰੇ ਹਿਸਾਬ ਨਾਲ ਬਹੁਤ ਵਧੀਆ ਚੀਜ਼ ਆ। ਟਰੈਕਟਰ ਦੇ ਮਗਰ ਪੈਂਦੀ ਆ, ਆਟੋਮੈਟਿਕ ਸਪਰੇਅ ਕਰਦੀ ਆ ਸੱਜਣੋ। ਤੇ ਤੁਸੀਂ ਟਰੈਕਟਰ ਦੇ ਆਹ ਪਾ ਲਓ ਟਾਇਰ ਤੇ ਚੁੱਪ ਕਰਕੇ ਟਾਇਰ ਲਾ ਤੇ ਮੁੜ ਕੇ ਟਾਇਰ ਨਾਰਮਲ ਪਾ ਲਏ, ਆਹ ਲਾ ਕੇ ਪਾਸੇ ਰੱਖ ਲਿਆ। ਮਤਲਬ ਆਪਾਂ ਕਹਿ ਸਕਦੇ ਵੀ ਬੂਮ ਵਾਲੇ ਖਰਚੇ ਨੂੰ ਬਚਾ ਕੇ ਤੁਹਾਡਾ ਟਰੈਕਟਰ ਵੀ ਕੰਮ ਦਿੰਦਾ। ਆਹ ਵੈਰਾਈਟੀ ਬਹੁਤ ਵਧੀਆ। ਆਪਾਂ ਗੱਲਬਾਤ ਕਰਦੇ ਹਾਂ ਨਿਊ ਪੰਜਾਬ ਐਗਰੀਟੈਕ ਵਾਲਿਆਂ ਨਾਲ, ਫਰੀਦਕੋਟ ਦੇ ਵਿੱਚ ਖੜੇ ਆ। ਇਹ ਬੰਦੇ ਉਹ ਆ ਸੱਜਣੋ ਜਿਨ੍ਹਾਂ ਨੇ ਆਪਾਂ ਕਹਿ ਸਕਦੇ ਪੰਜਾਬ ਦੇ ਵਿੱਚ ਲੇਜ਼ਰ ਲੈਵਲਰ ਦਾ ਕੰਮ ਸ਼ੁਰੂ ਕੀਤਾ ਸੀ ਤੇ ਅੱਜ ਵੀ ਲੇਜ਼ਰ ਲੈਵਲਰ ਸਭ ਤੋਂ ਜ਼ਿਆਦਾ ਇਹ ਬੰਦੇ ਵੇਚਦੇ ਆ। ਬਾਕੀ ਹੋਰ ਵੀ ਇੰਪਲੀਮੈਂਟ ਬਣਦੇ ਆ। ਬੜੀ ਸੋਹ ਦਾ ਬੜਾ ਸੋਹਣਾ ਕੰਮ ਕਰਦੇ, ਸਚਿਆਰਾ ਕੰਮ ਕਰਦੇ ਆ। ਮਾਣ ਵਾਲੀ ਗੱਲ ਆ ਇਲਾਕੇ ਵਾਸਤੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਜੀ।
ਬਾਈ ਇਹਦੇ ਤੇ ਗੱਲ ਕਰੀਏ,
ਹਾਂਜੀ ਹਾਂਜੀ।
ਆਹ ਵੈਰਾਈਟੀ ਐਵੇਂ ਆ ਨਾ, ਇਹ ਆਪਦੀ ਆਪ ਸਪਰੇਅ ਕਰੂਗਾ?
ਹਾਂਜੀ ਹਾਂਜੀ, ਬਿਲਕੁਲ ਜੀ।
ਕਿੰਨੇ ਫੁੱਟ ਲਿਜਾਂਦਾ ਇਹ?
ਇਹ ਪੰਜਾਹ ਫੁੱਟ ਏਰੀਆ ਲੈ ਜਾਂਦਾ ਜੀ।
ਪੰਜਾਹ ਫੁੱਟ ਏਰੀਆ ਲਈ ਜਾਂਦਾ ਇੱਕ ਵਾਰੀ ਟਰੈਕਟਰ ਲੰਘਣ ਤੇ।
ਹਾਂਜੀ ਹਾਂਜੀ। ਹਾਂਜੀ, ਅੰਦਾਜ਼ਾ ਇੱਕ ਹਜ਼ਾਰ ਆਰ ਪੀ ਐਮ ਟਰੈਕਟਰ ਤੇ ਬਹੁਤ ਆਰਾਮ ਨਾਲ ਟਰੈਕਟਰ ਚੱਲਦਾ ਜੀ।
ਹੂੰ
ਤੇ ਇਹ ਬਾਗ ਵਾਲੀ ਗੰਨ ਲਾਈ ਵੀ ਆਪਣੀ ਜੀ, ਤੇ ਪੰਜਾਹ ਤੋਂ ਸੱਠ ਫੁੱਟ ਏਰੀਆ ਬੜੇ ਆਰਾਮ ਨਾਲ ਲੈ ਜਾਂਦਾ ਜੀ।
ਹੂੰ ਇਹਦੇ ਨਾਲ ਆਪਾਂ ਜੇ ਕਹਿ ਲਈਏ ਬਾਗਾਂ 'ਚ, ਇਹਦੇ ਨਾਲ ਆਪਾਂ ਨਰਮੇ 'ਚ, ਮੱਕੀ 'ਚ ਸਪਰੇਅ ਕਰ ਸਕਦੇ ਹਾਂ ਜੇ ਆਪਾਂ ਆਹ ਟਾਇਰ ਪਾ ਲਿਆ ਤੇ ਟਰੈਕਟਰ ਦਾ ਟਰੈਕਟਰ ਕੰਮ ਦਿੰਦਾ ਰਹਿ ਗਿਆ।
ਹਾਂਜੀ ਹਾਂਜੀ ਹਾਂਜੀ। ਹਾਂ ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ ਹਾਂਜੀ। ਟਰੈਕਟਰ ਵੀ ਕੰਮ ਦਿੰਦਾ ਜੀ।
ਤੇ ਜੇ ਆਪਾਂ ਕਰਨੀ ਹੋਵੇ ਤਾਂ ਆਪਾਂ ਅੱਠ ਨਾਟ ਆ ਤੇ
ਹਾਂਜੀ, ਇਹ ਆਪਾਂ ਟਰੈਕਟਰ ਨੂੰ ਤੋਂ ਕੰਮ ਵੀ ਲੈ ਸਕਦੇ ਹਾਂ। ਇਹ ਟਾ- ਟਾਇਰ ਖੋਲ੍ਹ ਕੇ ਪਾਸੇ ਕਰ ਦਿਓ ਤੇ ਆਪਣਾ ਜਿਹੜੇ ਆਮ ਟਾਇਰ ਪਹਿਲਾਂ ਵਾਲੇ ਉਹ ਕੱਸੇ ਜਾ ਸਕਦੇ ਟਰੈਕਟਰ ਤੇ ਜੀ।
ਹੂੰ ਤੇ ਜੇ ਘਰੇ ਮਾੜਾ ਕੋਈ ਛੋਟਾ ਟਰੈਕਟਰ ਹੈਗਾ ਤਾਂ ਬੜਾ ਸੂਤ ਆਊਗਾ।
ਹਾਂਜੀ ਬਿਲਕੁਲ ਜੀ। ਅਸੀਂ ਦੋ ਸੌ ਪੈਂਹਠ ਟਰੈਕਟਰ ਜਿਵੇਂ ਆਉਂਦੇ ਜੀ, ਪੱਚੀ ਬਾਈ ਟਰੈਕਟਰ ਆਉਂਦੇ ਜੀ, ਚਾਰ ਸੌ ਪਝੱਤਰ, ਇਹਨਾਂ ਟਰੈਕਟਰਾਂ ਤੇ ਕਾਫੀ ਲਾਏ ਆ ਜੀ।
ਹੂੰ ਹੂੰ ਹਾਂ, ਤੇ ਇਹ ਬਹੁਤ ਵਧੀਆ ਚੀਜ਼ ਆ। ਮੈਨੂੰ ਐ ਲੱਗਦਾ ਵੀ ਜਿਹਨੇ ਬੂਮ ਤੇ ਪੈਸੇ ਨਹੀਂ ਲਾਉਣੇ ਉਹਦੇ ਵਾਸਤੇ ਇਹ ਚੀਜ਼ ਵਧੀਆ।
ਹਾਂਜੀ ਹਾਂਜੀ, ਜਿਹਨੇ ਠੀਕ ਖਰਚਾ ਕਰਕੇ ਤੇ ਟਰੈਕਟਰ ਤੋਂ ਹੋਰ ਕੰਮ ਵੀ ਲੈਣਾ, ਉਹਨਾਂ ਵਾਸਤੇ ਬਹੁਤ ਵਧੀਆ ਜੀ।
ਹੂੰ ਉਹਨਾਂ ਵਾਸਤੇ ਇਹ ਬਹੁਤ ਵਧੀਆ ਚੀਜ਼ ਆ।
ਹਾਂਜੀ ਹਾਂਜੀ।
ਇਹ ਪੂਰਾ ਪ੍ਰੋਪਰ ਕਵਰ ਕਰਦੀ ਆ ਦੋਨੇ ਪਾਸਿਆਂ ਨੂੰ
ਹਾਂਜੀ, ਦੋਨੇ ਪਾਸੇ ਬਰਾਬਰ ਕਵਰ ਕਰਦੀ ਹੈ ਜੀ।
ਤੇ ਆਟੋਮੈਟਿਕ ਘੁੰਮੀ ਜਾਂਦੀ ਹੈ,
ਹਾਂਜੀ, ਆਟੋਮੈਟਿਕ ਘੁੰਮਦੀ ਹੈ ਜੀ।
ਆਟੋਮੈਟਿਕ ਘੁੰਮੀ ਜਾਂਦੀ ਹੈ। ਇੱਕ ਸਭ ਤੋਂ ਵਧੀਆ ਗੱਲ ਮੈਨੂੰ ਇਹਦੀ ਇਹ ਲੱਗਦੀ ਆ ਵੀ ਇਹ ਟਰੈਕਟਰ ਦੇ ਮਗਰਲੇ ਪਾਸੇ ਸਪਰੇਅ ਕਰਦੀ ਹੈ ਵੀ ਜਿਹੜੀ ਲਹਿੰਦੀ ਨਹੀਂ।
ਹਾਂਜੀ ਹਾਂਜੀ। ਹਾਂਜੀ ਆ ਹਾਂ, ਬਾਕੀ ਡਰਾਈਵਰ ਦੇ ਅੱਖਾਂ 'ਚ ਰੇ ਜਿਹੜੀ ਹੈਗੀ ਸਪਰੇਅ ਬਹੁਤ ਘੱਟ ਪੈਂਦੀ ਹੈ ਜੀ।
ਹਾਂ, ਟਰੈਕ ਡਰਾਈਵਰ ਦੇ ਅੱਖਾਂ 'ਚ ਵੀ ਨਹੀਂ ਪੈਂਦੀ। ਇੱਕ ਸਭ ਤੋਂ ਵੱਡੀ ਗੱਲ ਆ ਵੀ ਉਹ ਮਗਰਲੇ ਪਾਸੇ ਕਰਦੀ ਹੈ ਕਣਕ ਕੁਣਕ ਤੇ।
ਹਾਂ, ਮਗਰਲੇ ਪਾਸੇ ਕਰਤੀ। ਹਾਂਜੀ ਹਾਂਜੀ।
ਜਿਵੇਂ ਆਪਾਂ ਹੁਣ ਤੇ ਉਹਦੇ ਵਾਲੀ ਸਪਰੇਅ ਕਰਾਂਗੇ ਤੇ ਉਹਦੀ ਆਮ ਹੀ ਸ਼ਿਕਾਇਤ ਰਹਿੰਦੀ ਹੈ, ਭਾਈ ਉਹ ਤਾਂ ਸਪਰੇਅ ਲੈ ਜਾਂਦੀ ਹੈ ਸੱਚ ਵੀ ਆਪਾਂ ਕਹਿੰਦੇ ਆ, ਤੇ ਇਹ ਸਪਰੇਅ ਮਗਰ ਹੋਣੀ ਹੈ, ਇਹ ਲੈਣਾ ਹੀ ਨਹੀਂ।
ਹਾਂਜੀ ਹਾਂਜੀ ਹਾਂਜੀ। ਹਾਂਜੀ, ਇਹ ਮਗਰਲੇ ਪਾਸੇ ਹੋਣੀ। ਹਾਂਜੀ ਹਾਂਜੀ।
ਆਪਾਂ ਰੂਟਾਵੇਟਰ ਤੇ ਗੱਲ ਕਰੀਏ ਬਾਈ।
ਹਾਂਜੀ ਹਾਂਜੀ ਹਾਂਜੀ।
ਹੂੰ ਆ ਜਾਓ, ਆਹ ਰੂਟਾਵੇਟਰ ਬਣਦੇ ਆ ਤੁਹਾਡੇ। ਰੂਟਾਵੇਟਰ ਚੰਗੇ ਆ ਤਾਂ ਮੈਂ ਕਹਿਤਾ, ਆਪਾਂ ਚੰਗੀ ਸਕੀਮ ਕੀ ਦੇ ਰਹੇ ਆ ਕਿਸਾਨਾਂ ਨੂੰ ਉਹ ਦੱਸ ਦਿਓ
ਹਾਂਜੀ। ਹੁਣ ਬਾਈ ਜੀ ਵੇਖੋ, ਆਪਾਂ ਤੇਰਾਂ ਤੇਈ ਦਾ ਜਿਹੜਾ ਗੇਅਰ ਲਾਉਣਾ ਜੀ, ਜਿਹੜਾ ਹੈਗਾ ਵੱਡੇ ਗੇਅਰ ਦੇ ਨਾਲ ਜਾਂ ਗਿਆਰਾਂ ਨੰਬਰ ਤਰੇਹਠ ਸੌ ਗਿਆਰਾਂ ਤੇ ਤਰੇਹਠ ਸੌ ਨੌ ਨੰਬਰ ਬੈਰਿੰਗ ਪਾ ਕੇ ਵੱਡੀਆਂ ਹੱਬਾਂ ਵਾਲਾ ਰੋਟਾਵੇਟਰ ਬਣਾਉਣੇ ਜੀ, ਤੇ ਡਬਲ ਸੀਲ ਪਾਉਣੇ ਆ ਜੀ।
ਜੀ। ਠੀਕ ਹੈ ਜੀ, ਠੀਕ ਹੈ ਜੀ।
ਇਹ ਆਪਾਂ ਕਾ ਹਾਂਜੀ ਕਾਫੀ ਸਾਲਾਂ ਤੋਂ ਰੋਟਾਵੇਟਰ ਤਾਂ ਪਹਿਲਾਂ ਸੇਲ ਕਰ ਰਹੇ ਆ ਜੀ।
ਹੂੰ
ਤੇ ਪਹਿਲਾਂ ਅਸੀਂ ਲੁਧਿਆਣੇ ਮੇਲੇ ਤੇ ਇੱਕ ਸਕੀਮ ਦਿੰਦੇ ਹੁੰਦੇ ਸੀ ਜੀ।
ਜੀ,
ਅਸੀਂ ਹੁਣ ਸੋਚਿਆ ਵੀ ਸਤੰਬਰ ਦਾ ਮਹੀਨਾ ਉਹ ਸਕੀਮ ਆ ਐਤਕੀ ਆਪਣੇ ਦਫ਼ਤਰ ਦੇ ਵਿੱਚ ਹੀ, ਵਰਕਸ਼ਾਪ ਦੇ ਵਿੱਚ ਹੀ ਦਿੱਤੀ ਜਾਵੇ ਜੀ।
ਇੱਥੋਂ ਹੀ ਦੇ ਦਈਏ।
ਹਾਂਜੀ, ਉਹ ਇਹ ਹੈ ਜੀ ਵੀ ਆਪਣੇ ਸਤੰਬਰ ਦਾ ਮਹੀਨਾ, ਪੂਰਾ ਮਹੀਨਾ ਜਿਹੜਾ ਵੀ ਬੰਦਾ ਆਪਣੇ ਤੋਂ ਰੋਟਾਵੇਟਰ ਖਰੀਦਦਾ ਜੀ, ਜਿਵੇਂ ਆਪਣੇ ਅੱਠ ਫੁੱਟ ਰੋਟਾਵੇਟਰ ਦਾ ਰੇਟ ਆ ਇੱਕ ਲੱਖ ਪੰਜ ਹਜ਼ਾਰ ਰੁਪਏ ਉਹਦੇ ਨਾਲ ਜੀ ਬਲੇਟਾਂ ਦਾ ਸੈੱਟ ਫ੍ਰੀ ਹੈ ਜੀ ਇੱਕ ਮਹੀਨਾ।
ਹੂੰ ਜੀ, ਜੀ ਜੀ, ਬਲੇਡ ਆਹ ਮਤਲਬ ਇਹ ਕਿੰਨੇ, ਚੌਦਾਂ ਪੰਦਰਾਂ ਹਜ਼ਾਰ ਦਾ ਸੈੱਟ ਹੋਊਗਾ?
ਹਾਂਜੀ ਹਾਂਜੀ ਹਾਂਜੀ, ਬਲੇਟਾਂ ਦਾ ਪੂਰਾ ਸੈੱਟ ਜੀ। ਮੰਨ ਕੇ ਚਲੋ ਦਸ ਇੱਕ ਹਜ਼ਾਰ ਦੇ ਕਰੀਬ ਬਲੇਟ ਆ ਸੈੱਟ ਬਣ ਜਾਂਦਾ।
ਦਸ ਹਜ਼ਾਰ ਰੁਪਏ ਦਾ, ਦਸ ਹਜ਼ਾਰ ਦਾ ਇਹ ਹੋ ਗਿਆ ਫਿਰ ਤਾਂ ਬਹੁਤ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਦਸ ਮਤਲਬ ਦਸ ਹਜ਼ਾਰ ਰੁਪਈਆ ਸਿੱਧਾ ਤੁਹਾਡਾ ਸੇਵ ਆ। ਇੱਕ ਤਾਂ ਆਪਾਂ ਨਾਲ ਲੱਗੇ ਦੇ ਦੇਣੇ ਆ, ਇੱਕ ਸੈੱਟ ਹੋਰ ਦੇ ਦੇਣਾ, ਇੱਕ ਸੈੱਟ ਹੋਰ ਦੇ ਦੇਣਾ।
ਹਾਂਜੀ ਹਾਂਜੀ ਹਾਂਜੀ, ਇੱਕ ਵੱਖਰਾ ਦੇ ਦੇਣਾ ਸੈੱਟ ਜੀ। ਹਾਂਜੀ ਹਾਂਜੀ ਹਾਂਜੀ।
ਹਾਂ, ਤੇ ਇਹ ਕਿੰਨੇ ਫੁੱਟੇ ਦੇ ਨਾਲ ਸਕੀਮ ਆ
ਇਹ ਜੀ ਭਾਵੇਂ ਕੋਈ ਨੌ ਫੁੱਟ ਲੈ ਲੇ ਤਾਂ ਨੌ ਫੁੱਟ ਸੈੱਟ ਨਾਲ ਹੀ, ਜੇ ਦਸ ਫੁੱਟਾ ਲਊਗਾ ਕੋਈ ਰੋਟਾਵੇਟਰ ਤੇ ਦਸ ਫੁੱਟ ਬਲੇਟਾਂ ਦਾ ਸੈੱਟ ਆ ਜਿਹੜਾ ਜੀ ਰੋਟਾ।
ਜੀ? ਹਾਂ, ਤੇ ਆ ਆ ਮਕੈਨੀਕਲ ਸੀਲਾਂ ਦੇ ਵਿੱਚ ਪਾਉਂਦੇ ਆ।
ਹਾਂਜੀ ਹਾਂਜੀ ਹਾਂਜੀ, ਜਿਹੜੀ ਆਹ ਸੀਲ ਪੈਂਦੀ ਹੈ ਜੀ, ਮੰਨ ਕੇ ਚੱਲੋ ਜੀ, ਇਹ ਸਾਈਡ ਸੀਲ ਆਪਣੀ ਜਿਹੜੀ ਸੀ ਕਿ ਮੇਨ ਪ੍ਰੋਬਲਮ ਪਹਿਲਾਂ ਹੁੰਦੀ ਸੀ ਵੀ ਸੀਲ ਲੀਕ ਲੀਕ ਹੋ ਜਾਂਦੀ ਸੀ ਤਾਂ ਜਿਹੜਾ ਥੱਲੇ ਵਾਲਾ ਐਕਸਲ ਪਾਉਂਦੇ ਸੀ ਉਹਨੂੰ ਦਿੱਕਤ ਆ ਜਾਂਦੀ ਸੀ, ਉਹ ਸਕ੍ਰੈਚ ਪੈ ਕੇ ਤੇ ਉਹ ਲੀਕਿੰਗ ਬੰਦ ਨਹੀਂ ਹੁੰਦੀ ਸੀ ਬਾਅਦ ਚ।
ਹਾਂ, ਹੂੰ ਜੀ, ਹੂੰ
ਇਹ ਕੀ ਆ, ਸੀਲ ਪਹਿਲਾਂ ਆਹ ਕੱਪ ਆਈ ਨੀਚੇ, ਇਹ ਸੀਲ ਉਹ ਇਹਦੇ ਉੱਪਰ ਪੈਂਦੀ ਆ ਜੀ।
ਹੂੰ
ਜੇ ਸੀਲ ਖਰਾਬ ਹੋ ਗਈ ਜੀ, ਆਹ ਚੀਜ਼ ਤਾਂ ਇਹਦੇ ਵਿੱਚ ਤਾਂ ਪ੍ਰੋਬਲਮ ਆ ਸਕਦੀ ਆ, ਪਰ ਜਿਹੜਾ ਥੱਲੇ ਵਾਲਾ ਐਕਸਲ ਆਹ ਚੀਜ਼ ਆ, ਇਹਨੂੰ ਦਿੱਕਤ ਨਹੀਂ ਆਉਂਦੀ ਜੀ।
ਹੂੰ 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 ਆਹ ਨਾ ਖਰਾਬ ਹੋਊਗਾ।
ਹਾਂਜੀ, ਇਹ ਨਹੀਂ ਖਰਾਬ ਹੁੰਦਾ ਕਿਉਂਕਿ ਇਹ ਜਿਹੜਾ ਕਿਸਾਨ ਦਾ ਖਰਚਾ ਪੰਦਰਾਂ ਸੌ ਦੇ ਕਰੀਬ ਆ, ਉਹ ਬਚਤ ਹੋਣ ਲੱਗ ਗਈ ਹੈ ਜੀ।
ਹੂੰ ਹੂੰ ਖਾਲੀ ਸੀਲ ਬਦਲ ਲਓ।
ਕੱਲੀ ਸੀਲ ਬਦਲਣੀ ਪੈਂਦੀ, ਉਹ ਉਹ ਕਿਸਾਨ ਘਰੇ ਬਦਲ ਸਕਦਾ ਜੀ।
ਹਾਂ, ਤੇ ਰੂਟਾਵੇਟਰ ਦਾ ਰੇਟ ਵੀ ਬਾਈ ਦੱਸ ਦਿਓ, ਜੇ ਰੇਟ ਦਾ ਵੀ ਪਤਾ ਲੱਗ ਜੇ ਤਾਂ ਜ਼ਿਆਦਾ ਵਧੀਆ ਗੱਲ।
ਰੋਟਾਵੇਟਰ ਜਿਵੇਂ ਅੱਠ ਫੁੱਟ ਹੈਗੇ ਇੱਕ ਲੱਖ ਪੰਜ ਹਜ਼ਾਰ ਦਾ ਜੀ।
ਇੱਕ ਲੱਖ ਪੰਜ ਹਜ਼ਾਰ ਰੁਪਏ ਦਾ ਰੂਟਾਵੇਟਰ ਤੇ ਨਾਲ ਦਸ ਹਜ਼ਾਰ ਦੇ ਤਕਰੀਬਨ ਬਲੇਡ ਆ, ਜਿਹੜੇ ਬਲੇਡ ਫ੍ਰੀ ਆ।
ਹਾਂ, ਬਲੇਡ ਆ। ਹਾਂਜੀ ਹਾਂਜੀ ਹਾਂਜੀ
ਮਤਲਬ ਆਪਾਂ ਕਹਿ ਸਕਦੇ ਵੀ ਉਹਨੂੰ ਜ਼ਿਮੀਂਦਾਰ ਨੂੰ ਇਹ ਪਚਾਨਵੇਂ ਹਜ਼ਾਰ ਚ ਪੈ ਗਿਆ, ਪਚਾਨਵੇਂ ਹਜ਼ਾਰ ਰੁਪਏ ਦੇ ਵਿੱਚ ਰੂਟਾਵੇਟਰ ਜੀ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ, ਆਪਾਂ ਡਬਲ ਡਿਸਕ ਲਾ ਕੇ ਦੇਣੀ ਹੈ ਜੀ ਨਾਲ।
ਨਵਲ ਨਾਲ ਆਪਾਂ ਡਬਲ ਡਿਸਕ ਦੇਵਾਂਗੇ, ਨਾਲ ਆਪਾਂ
ਹਾਂਜੀ ਹਾਂਜੀ, ਬਹੁਤ ਵਧੀਆ ਪੀਟੀਓ ਵੀ ਦੇਣੀ ਹੈ ਨਾਲ ਜੀ, ਜਿਹੜੀ ਪੂਰੀ ਕੁਆਲਿਟੀ ਦੀ ਹੋਊਗੀ ਜੀ।
ਕ੍ਰਾਸ ਦੇਵਾਂਗੇ।
ਹਾਂਜੀ ਹਾਂਜੀ ਹਾਂਜੀ,
ਹੂੰ ਮਤਲਬ ਜਿਹੜੀ ਚੀਜ਼ ਪਹਿਲਾਂ ਨਾਲ ਰੂਟਾਵੇਟਰ ਤੇ ਮਿਲਦੀ ਸੀ ਉਹ ਮਿਲਣੀ ਮਿਲਣੀ ਹੈ, ਨਾਲ ਐਕਸਟਰਾ ਬਲੇਡ ਮਿਲ ਜਾਣੀ ਹੈ।
ਹਾਂ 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 ਹਾਂਜੀ ਹਾਂਜੀ। ਇਹਦੇ ਵਿੱਚ ਬਾਰਾਂ ਦਸ ਦਾ ਕ੍ਰਾਸ ਆ, ਜਿਹਨੂੰ ਕਿਸਾਨ ਵੱਡੀ ਡੱਬੀ ਵਾਲਾ ਕ੍ਰਾਸ ਕਹਿ ਦਿੰਦੇ ਆ ਜੀ।
ਠੀਕ ਆ, ਮੈਂ ਇੱਕ ਕਿਸਾਨਾਂ ਨੂੰ ਕਹਿ ਦਿਆਂ ਵੀ ਇਹ ਅਸੀਂ ਦੋ ਹਜ਼ਾਰ ਚੌਵੀ ਦੇ ਵਿੱਚ ਵੀਡੀਓ ਬਣਾ ਰਹੇ ਹਾਂ ਤੇ ਦੋ ਹਜ਼ਾਰ ਚੌਵੀ ਦੇ ਸਤੰਬਰ ਲਈ ਇਹ ਸਕੀਮ ਆ, ਠੀਕ ਹੈ ਕਿ ਨਹੀਂ?
ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਅੱਜ ਅਸੀਂ ਤਕਰੀਬਨ ਮੇਰੇ ਹਿਸਾਬ ਨਾਲ ਤਿੰਨ ਸਤੰਬਰ ਹੋ ਗਈ, ਹਾਂ ਦੋ ਹੋ ਗਈ ਪ੍ਰੀਤ, ਦੋ ਕਿ ਇੱਕ ਹੀ ਆ ਹਜੇ, ਇੱਕ ਹੀ ਆ ਬਸ, ਤੂੰ ਤਿੰਨ ਹੀ ਮੰਨਣਾ, ਵੀਡੀਓ ਵੂਡੀਓ ਪੈਂਦੀ ਨੂੰ ਦੋ ਤਿੰਨ ਹੋ ਜਾਣੀ ਹੈ, ਦੋ ਦਿਨ ਹੋ ਜਾਣੀ ਹੈ।
ਹਾਂਜੀ, ਬਿਲਕੁਲ ਜੀ। ਹਾਂਜੀ ਹਾਂਜੀ, ਇੱਕ ਹੋ ਗਿਆ ਅੱਜ ਐਤਵਾਰ ਹੈ, ਕੱਲ੍ਹ ਤੋਂ ਸ਼ੁਰੂ ਕਰ ਲਓ। ਹਾਂਜੀ ਹਾਂਜੀ, ਦੋ ਦਿਨ ਲੱਗ ਜਾਣੇ ਜੀ। ਹਾਂਜੀ
ਤੇ ਸਤੰਬਰ ਸਤੰਬਰ ਦਾ ਮਹੀਨਾ ਤੁਹਾਡੇ ਕੋਲ ਸਤਾਈ ਅਠਾਈ ਦਿਨ ਹੈਗੇ ਆ।
ਹਾਂਜੀ ਹਾਂਜੀ,
ਤਾਂ ਆਹ ਦੋਨੇ ਰੋਟਾਵੇਟਰ ਜਿਹੜੇ ਮਰਜ਼ੀ ਸਾਈਜ਼ ਦਾ ਬਣਾ ਲੇ, ਜਿਹੜੇ ਸਾਈਜ਼ ਦਾ ਮਰਜ਼ੀ।
ਜਿਹੜੇ ਮਰਜ਼ੀ ਸਾਈਜ਼ ਲਓ।
ਤੇ ਤੋਤਾ ਹਲ ਬਾਈ
ਇਹ ਜਿਹੜਾ ਆਪਣਾ ਤੋਤਾ ਹਲਾ ਜੀ,
ਜੀ?
ਇਹ ਬਿਆਲੀ ਹਜ਼ਾਰ ਰੁਪਏ ਦੇ ਜੀ।
ਅੱਛਾ, ਬਿਆਲੀ ਹਜ਼ਾਰ ਰੁਪਏ ਦਾ ਸੈੱਟ ਆ ਇਹ।
ਹਾਂ, ਸੈੱਟ ਆ ਜੀ। ਹਾਂਜੀ, ਇਹ ਸੱਤ ਵਾਲਾ ਜੀ।
ਇਹ ਕਿੰਨੇ ਵਾਲਾ ਏ ਬਿਆਲੀ ਹਜ਼ਾਰ ਦਾ? ਅੱਛਾ, ਸੱਤਾਂ ਵਾਲਾ।
ਹਾਂਜੀ ਹਾਂਜੀ
ਟੋਟਲ ਕਿੰਨੇ ਤਰ੍ਹਾਂ ਦੇ ਸੰਦ ਬਣਦੇ ਆਪਣੇ ਕੋਲੇ? ਰੂਟਾਵੇਟਰ ਹੋ ਗਏ, ਉਹ ਬੂਮ ਹੋ ਗਿਆ, ਆ ਜਿੰਦਾ ਬਣੀ ਜਾਂਦਾ ਜੀ, ਆ ਜ਼ੀਰੋ ਡਰਿਲ ਪਈ ਆ ਬਣੀ ਜੀ।
ਹਾਂਜੀ, ਆਪਾਂ ਜੀ ਇੱਕ ਤਾਂ ਤੂੜੀ ਰੀਪਰ ਨਹੀਂ ਬਣਾਉਂਦੇ ਜੀ, ਇੱਕ ਵੱਡੀ ਕਮੈਨ ਨਹੀਂ ਬਣਾਉਂਦੇ ਜੀ, ਤੇ ਬਾਕੀ ਤਕਰੀਬਨ ਸਾਰੇ ਸੰਦ ਜਿਹੜੇ ਖੇਤੀਬਾੜੀ ਟਰੈਕਟਰ ਨਾਲ ਅਟੈਚਮੈਂਟ ਵਾਲੇ ਸੰਦ ਆ ਜਿੰਨੇ ਵੀ ਤਕਰੀਬਨ ਸਾਰੇ ਬਣਾਉਣੇ ਆ ਜੀ।
ਹੂੰ ਜੀ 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 ਤਕਰੀਬਨ ਸਾਰੇ।
ਹਾਂਜੀ
ਜਦੋਂ ਰੰਬੇ ਤੇ ਦਾਤੀਆਂ ਚੋਂ ਕਿਸਾਨ ਬਾਹਰ ਨਿਕਲ ਗਿਆ, ਉਦੋਂ ਬਾਅਦ ਵਾਲੇ ਸੰਦ ਤਕਰੀਬਨ ਤਕਰੀਬਨ ਇੱਥੇ ਬਣਨੇ ਸ਼ੁਰੂ ਹੋਏ।
ਹਾਂਜੀ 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 ਹਾਂ, ਤਾਂ ਤਕਰੀਬਨ ਬਣਾਉਣੇ ਆ ਜੀ।
ਹਾਂ, ਆਹ ਹਾਲ ਹੋ ਗਿਆ ਆਪਣੇ।
ਹਾਂਜੀ, ਇਹ ਆਪਾਂ ਕਲਟੀਵੇਟਰ ਆ ਜੀ।
ਹੂੰ
ਇਹ ਜਿਹੜੀ ਇਹਦੀ ਟੈਨ ਆ ਜੀ, ਪਲੇਟ ਦੇ ਵਿੱਚੋਂ ਕੱਟੀ ਵੀ ਆ ਜੀ, ਪਲੇਟ ਵਾਲੀ ਟੈਨ ਆ ਜੀ ਇਹ।
ਜਿਹੜੀ ਆਹ।
ਹਾਂਜੀ ਹਾਂਜੀ ਤੇ
ਹੂੰ ਯਾਰ ਮੈਂ ਹੁਣ ਇੱਕ ਗੱਲ ਦੇਖੀ ਆ ਵੀ ਹੁਣ ਹੁਣ ਸੋਹਣੇ ਬਹੁਤ ਬਣਨ ਲੱਗ ਗਏ,
ਹਾਂਜੀ, ਇਹਦੇ ਵਿੱਚ ਕੀ ਹੋਇਆ ਜੀ, ਜਿਹੜਾ ਕਿਸਾਨ ਆ ਨਾ ਜੀ, ਨਵੀਂ ਪੀੜ੍ਹੀ ਪੜ੍ਹੀ ਲਿਖੀ ਆ ਗਈ।
ਮੁੰਡੇ ਆ ਗਏ ਹਨਾ।
ਹਾਂਜੀ, ਨਵਾਂ ਯੁੱਗ ਆ ਗਿਆ ਜੀ।
ਹਾਂ
ਜਦੋਂ ਕੋਈ ਵੀ ਟਰੈਕਟਰ ਕਿਸਾਨ ਨਵਾਂ ਕਢਾਉਂਦਾ ਜੀ, ਵੀ ਟਰੈਕਟਰ ਵੀ ਟੌਪ ਦਾ ਖਰੀਦਦਾ ਜੀ, ਜਦੋਂ ਉਹਦੇ ਮੁਤਾਬਕ ਉਹ ਇਹ ਚਾਹੁੰਦਾ ਵੀ ਜਿਹੜਾ ਉਹਦੇ ਮਗਰ ਖੇਤੀਬਾੜੀ ਵਾਲਾ ਕੋਈ ਐਪਲੀਮੈਂਟ ਪਾਉਣਾ ਉਹ ਵੀ ਚੋਟੀ ਦਾ ਹੀ ਹੋਵੇ ਜੀ ਤੇ ਸੋਹਣਾ ਹੋਵੇ ਜੀ।
ਹੂੰ ਹਾਂ, ਤੇ ਸੋਹਣੇ ਬਹੁਤ ਬਣਨ ਲੱਗ ਗਏ ਹਨਾ। ਹੁਣ ਦੇਖਣ ਨੂੰ ਆਹ ਦੇਖ ਲਾ ਵੀ ਕਿਵੇਂ ਲੱਗਦੇ।
ਹਾਂਜੀ ਹਾਂਜੀ ਇਹ ਤੇ ਬਾਕੀ ਜੀ ਜਿਹੜੀ ਸਾਡੀ ਲਾਈਨ ਦੇ ਵਿੱਚ ਮਸ਼ੀਨਰੀ ਬਹੁਤ ਵੱਧ ਗਈ ਜੀ, ਉਹਦੇ ਨਾਲ ਜੀ ਮੰਨ ਕੇ ਚਲੋ ਲੇਜ਼ਰ ਤੇ ਕੰਮ ਹੋਣ ਲੱਗ ਗਿਆ ਜੀ, ਉਹਦੇ ਨਾਲ ਨਾਲ ਵੀ ਉਹਦੇ 'ਚ ਐਟੋਮੈਟਿਕ ਹੀ ਸੁਧਾਰ ਆ ਗਿਆ ਜੀ, ਸਫਾਈ ਵੱਧ ਗਈ ਜੀ।
ਹੂੰ ਹੂੰ ਸੁਧਾਰ ਆਇਆ, ਸੁਧਾਰ ਆਇਆ, ਸਫਾਈ ਵੱਧ ਗਈ, ਰੰਗਾਂ ਰੁੰਗਾਂ ਦਾ ਬਹੁਤ ਬਹੁਤ ਜ਼ਿਆਦਾ ਫਰਕ ਪੈ ਗਿਆ।
ਹਾਂ, ਇਹ ਚੀਜ਼ਾਂ ਦਾ ਬਦਲਾਅ ਆ ਗਿਆ ਜੀ। ਹਾਂ, ਬਹੁਤ ਫਰਕ ਪਿਆ ਜੀ, ਬਹੁਤ ਬਹੁਤ ਫਰਕ ਪੈ ਗਿਆ।
ਪਹਿਲਾਂ ਤਾਂ ਰੰਗ ਰੰਗ ਹੀ ਬਹੁਤ ਮਾੜੇ ਹੁੰਦੇ ਸੀ ਹਨਾ।
ਹਾਂਜੀ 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 ਇਹ ਜ਼ੀਰੋ ਡਰਿਲ ਵੀ ਹਾਂ ਆਪਾਂ, ਹਾਂ ਸਬਸਿਡੀ ਪਾਸ ਆ ਜੀ ਆਪਣੀ ਡਰਿਲ ਜੀ।
ਤੇ ਆਹ ਜ਼ੀਰੋ ਡਰਿਲ ਵੀ ਬਾਈ ਦੇ ਰਹੇ ਆ, ਸਬਸਿਡੀ ਪਾਸ ਹੈ, ਜ਼ੀਰੋ ਡਰਿਲ ਸਬਸਿਡੀ ਪਾਸ ਹੈ।
ਹਾਂਜੀ ਹਾਂਜੀ ਇਹ ਸਬ ਸਵੈਲਰ, ਹਾਂਜੀ, ਸਿੰਗਲ ਹਾਲ ਆ, ਇਹਨੂੰ ਤਹਿ ਤੋੜ ਵੀ ਕਹਿ ਦਿੰਦੇ ਕਿਸਾਨ ਜੀ।
ਤੇ ਆਹ ਹੋ ਗਈ ਸੱਬਲ, ਤੇ ਹਾਂ ਤਹਿ ਤੋੜ ਵੀ ਕਹਿ ਦਿੰਦੇ ਆ, ਸਾਡੇ ਲਈ ਸੱਬਲ ਜੀ ਕਹਿੰਦੇ ਹੁੰਦੇ ਵੀ ਸੱਬਲ ਜੀ ਫੇਰਨੇ।
ਹਾਂਜੀ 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 ਇਹ ਜਿਹੜਾ ਆਪਾਂ ਇਹ ਬਣਾਉਣੇ ਆ ਜੀ, ਮੰਨ ਕੇ ਚੱਲੋ ਜੀ, ਇਹਦਾ ਇਹ ਫਾਇਦਾ ਜੀ ਵੀ ਮੋੜ ਤੋਂ ਟਰੈਕਟਰ ਲੱਗੇ ਲਗਾਏ ਤੋਂ ਮੁੜ ਪੈਂਦਾ, ਵੀ ਚੱਕਣਾ ਨਹੀਂ ਪੈਂਦਾ ਜੀ।
ਹੂੰ ਹੂੰ ਉਹ ਜਿਹੜੀ ਆਪਾਂ ਗੋਲ ਸੱਬਲ ਆ ਉਹ ਮੋੜ ਚੱਕਣੀ ਪੈਂਦੀ, ਉਹ ਚੱਕਣੀ ਪੈਂਦੀ ਹੈ।
ਉਹ ਚੱਕਣੀ ਪੈਂਦੀ ਹੈ ਜੀ। ਹਾਂਜੀ, ਇਹ ਚੱਕਣੀ ਨਹੀਂ ਪੈਂਦੀ ਜੀ।
ਇਹ ਕਿਉਂ ਤੋਂ ਨਹੀਂ ਚੱਕਣੀ ਪੈਂਦੀ? ਇਹ ਆਹ ਸ਼ੇਪ ਦਾ ਕਰਕੇ ਨਹੀਂ ਚੱਕਣੀ ਪੈਂਦੀ ਜੀ।
ਨਹੀਂ ਜੀ, ਉਹਦੀ ਜਿਹੜੀ ਗਲਾਈ ਹੁੰਦੀ ਆ ਜੀ, ਗਲਾਈ ਨਾਲ ਪਿੱਛੋਂ ਉਹ ਕਟਾਈ ਨਹੀਂ ਲੈਣ ਦਿੰਦੀ ਟਰੈਕਟਰ ਨੂੰ ਜੀ।
ਹਾਂ, ਇਹ ਇਹ ਜਦੋਂ ਟਰੈਕਟਰ ਐਂ ਧੱਕ ਮਾਰਦਾ, ਇਹ ਐਂ ਵੀ ਜਾਂਦੀ ਆ ਧਰਤੀ।
ਹਾਂ, ਇਹ ਕਟਾਈ ਲੈ ਜਾਂਦੀ ਹੈ ਜੀ, ਗੋਲ ਵਾਲੀ ਕਟਾਈ ਨਹੀਂ ਲੈਂਦੀ ਜੀ। ਹਾਂਜੀ, ਇਹਦਾ ਵੀ ਫਰਕ ਆ ਜੀ।
ਅੱਛਾ, ਉਹ ਪ੍ਰੀਤ ਜਦੋਂ ਐਂ ਬੜੀ ਹੁੰਦੀ ਆ, ਉਹ ਫਿਰ ਐਂ ਨੂੰ ਨਹੀਂ ਜਾਂਦੀ, ਇਹ ਇਹ ਐਂ ਹੁੰਦੀ ਐ, ਐਂ ਜਾ ਵੜਦੀ ਧਰਤੀ ਦੇ ਵਿੱਚ ਜਾ ਵੜਦੀ ਹੈ ਜਦੋਂ ਐਂ ਮੋੜੂਗਾ।
ਹਾਂਜੀ ਹਾਂਜੀ ਇਹ ਐਂ ਘੁੰਮ ਜਾਂਦੀ ਹੈ ਜੀ, ਆਹ ਫਰਕ ਆ ਜੀ। ਹਾਂਜੀ ਹਾਂਜੀ ਹਾਂਜੀ
ਤੇ ਆਹ ਬਈ ਤੁਹਾਡਾ ਬਈ ਕੰਮ ਬਾਹਲਾ ਕਮਾਲ ਹੈ।
ਹਾਂਜੀ ਇਹ ਠੀਕ ਚੱਲਦਾ।
ਇਹ ਸਿੱਧਾ ਮਤਲਬ ਖਰੀਦਣ ਸਾਰ ਜ਼ਿਮੀਂਦਾਰ ਨੂੰ ਕਹਿ ਲਓ ਵੀ ਤਿੰਨ ਲੱਖ ਰੁਪਏ ਦੀ ਸਬਸਿਡੀ ਆ, ਸਮਝ ਲਓ ਮੰਨ ਲਓ।
ਹਾਂਜੀ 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 ਬਹੁਤ ਵਧੀਆ ਚੱਲਦੀ ਹੈ ਜੀ ਆਪਣੀ ਮਸ਼ੀਨ ਜੀ।
ਸਬਸਿਡੀ ਦਾ ਮਤਲਬ ਮੈਂ ਇਉਂ ਕਹਿ ਰਿਹਾ ਵੀ ਸਬਸਿਡੀ ਵੀ ਇਹ ਪੰਜ ਲੱਖ ਵਾਲੀ ਮਸ਼ੀਨ ਦੇ ਬਰਾਬਰ ਕੰਮ ਕਰਦੀ ਆ, ਤੇ ਇਹ ਤਕਰੀਬਨ ਦੋ ਲੱਖ ਤੋਂ ਅੰਡਰ ਅੰਡਰ ਪੈ ਜਾਂਦੀ ਹੈ।
ਹਾਂਜੀ ਹਾਂਜੀ ਇਹ ਇੱਕ ਲੱਖ ਸੱਠ ਹਜ਼ਾਰ ਰੁਪਏ ਦੀ ਮਸ਼ੀਨ ਆ ਜੀ।
ਤੇ ਇੱਕ ਲੱਖ ਸੱਠ ਦੀ ਮਸ਼ੀਨ ਆ, ਤੇ ਭਾਰਤ 'ਚ ਬੀਜੀ ਜਾਣ ਵਾਲੀ ਹਰੇਕ ਫਸਲ ਬੀਜ ਦਿੰਦੀ ਹੈ
ਹਾਂਜੀ, ਇੱਕ ਮੈਂ ਥੋੜ੍ਹਾ ਜਿਹਾ ਕਹਿ ਦਿਆਂ ਜੀ ਇਹ ਗੱਲ, ਤੁਹਾਡੇ ਜਰੀਏ ਨਾਲ ਜੀ ਕਿਸਾਨਾਂ ਦੇ ਕੋਲੇ ਹਰ ਇੱਕ ਚੀਜ਼ ਪਹੁੰਚਣ ਲੱਗ ਗਈ ਹੈ ਜੀ, ਤੇ ਜਿਹੜੀ ਸਾਨੂੰ ਵੀ ਇਹਦੇ ਵਿੱਚ ਬਹੁਤ ਫਾਇਦਾ ਮਿਲਦਾ ਜੀ।
ਜੀ। ਜੀ ਜੀ ਹੂੰ
ਜਿਵੇਂ ਕਿ ਅਸੀਂ ਹੁਸ਼ਿਆਰਪੁਰ ਸਾਡੀਆਂ ਮਸ਼ੀਨਾਂ ਗਈਆਂ ਜੀ, ਜਾਂ ਮੰਨ ਕੇ ਚੱਲੋ ਜੀ ਆਊਟ ਆਫ ਸਟੇਟ ਵੀ ਗਈਆਂ ਜੀ।
ਜੀ ਜੀ
ਇਹ ਸੋਸ਼ਲ ਮੀਡੀਆ ਕਰਕੇ ਜਾਂ ਤੁਹਾਡੇ ਵਰਗੇ ਭਰਾਵਾਂ ਦਾ ਸਹਿਯੋਗ ਕਰਕੇ ਸਾਨੂੰ ਬਹੁਤ ਫਾਇਦਾ ਮਿਲਿਆ, ਤੇ ਕਿਸਾਨਾਂ ਤੱਕ ਵੀ ਇੱਕ ਸਹੀ ਚੀਜ਼ ਆ ਤੇ ਸਹੀ ਜਾਣਕਾਰੀ ਵਾਲੀ ਜਿਹੜੀ ਸਾਡੀ ਮਸ਼ੀਨ ਸੀ ਉਹ ਪਹੁੰਚੀ।
ਹੂੰ ਬਾਈ ਮੈਂ ਤੈਨੂੰ ਇੱਕ ਗੱਲ ਦੱਸਦਾ, ਸੋਸ਼ਲ ਮੀਡੀਆ ਦੇ ਥਰੂ ਜ਼ਰੂਰ ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਚੀਜ਼ ਪਹੁੰਚਦੀ ਆ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਮੈਂ ਵੀ ਵੀਡੀਓ ਕਰਦਾ, ਮੈਂ ਵੀ ਐਡ ਕਰਦਾ।
ਹਾਂਜੀ ਹਾਂਜੀ।
ਜੇ ਮੈਂ ਇਹ ਕਹਾਂ ਕਿ ਨਹੀਂ ਜੀ ਮੈਂ ਲਾਈਨਾਂ ਲਵਾ ਦਿੰਨਾ ਗਾਹਕ ਦੀਆਂ, ਮੇਰੀਆਂ ਵੀਡੀਓ ਫੇਲ ਵੀ ਜਾਂਦੀਆਂ।
ਹਾਂਜੀ ਹਾਂਜੀ। ਹਾਂਜੀ, ਠੀਕ ਹੈ ਜੀ।
ਵਿਕਦਾ ਸਮਾਨ ਉਹਦਾ ਹੀ ਆ ਜਿਹੜੇ ਬੰਦੇ ਦਾ ਆਪਦਾ ਕਿਰਦਾਰ ਆ,
ਹਾਂਜੀ, ਕੁਆਲਿਟੀ ਦੇਣੀ ਪਊਗੀ ਜੀ, ਕੰਮ ਕਰਦੀ ਹੋਵੇ ਮਸ਼ੀਨ ਜੀ।
ਜਿਹੜਾ ਆਪਦਾ ਕਿਰਦਾਰ ਆ।
ਹਾਂਜੀ।
ਮੈਂ ਐਵੇਂ ਕਹਿ ਦਿਆਂ ਕਿ ਮੈਂ ਲਾਈਨਾਂ ਲਾ ਦਿੰਨਾ ਗਾਹਕ ਦੀਆਂ, ਉਹ ਗਲਤ ਹੈ।
ਹਾਂਜੀ ਹਾਂਜੀ ਹਾਂਜੀ।
ਬੰਦੇ ਦਾ ਸ਼ਕਲੋਂ, ਬੰਦੇ ਦੀ ਬੋਲਬਾਣੀ, ਬੰਦੇ ਦਾ ਕੰਮ ਕੀਤਾ ਵਾ, ਜੇ ਸਾਹਮਣੇ ਵਾਲੇ ਨੂੰ ਦਿਖਦਾ ਤਾਂ ਖਰੀਦਦਾ ਉਹੀ ਆ, ਮੂਹਰਲਾ ਸਿਆਣਾ ਬਥੇਰਾ ਕਿ ਨਹੀਂ ਬਾਈ?
ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂ। ਹਾਂਜੀ।
ਬਈ ਇਹ ਚ ਤੁਹਾਡਾ ਜੇ ਤੁਸੀਂ ਵਧੀਆ ਵੇਚ ਰਹੇ ਆ ਤੇ ਤੁਹਾਡਾ ਕਿਰਦਾਰ ਹੈ, ਜੇ ਕੋਈ ਫੇਲ ਹੈ ਤਾਂ ਫਿਰ ਉਹਦਾ ਕਸੂਰ ਆ ਕਿ ਨਹੀਂ ਬਾਈ?
ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ। ਬਿਲਕੁਲ ਜੀ।
ਸੋਸ਼ਲ ਮੀਡੀਆ ਵਾਲੇ ਨੇ ਪਲੇਟਫਾਰਮ ਦੇ ਦੇਣਾ ਹੁੰਦਾ ਇੱਕ ਵਾਰ, ਕਿ ਨਹੀਂ ਬਾਈ?
ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ।
ਤੇ ਆਹ ਤੁਹਾਡਾ ਸੰਦ ਆ ਜਾਣੀ ਦਾ ਵੀ ਇਹ ਬਹੁਤ ਵਧੀਆ, ਇਹਦੇ ਮੈਂ ਰਿਜ਼ਲਟ ਬਹੁਤ ਚੰਗੇ ਦੇਖੇ ਆ।
ਹਾਂਜੀ। ਹਾਂਜੀ।
ਇਹਦੀਆਂ ਬੀਜੀਆਂ ਹੋਈਆਂ ਮੱਕੀਆਂ ਬਿੱਡਾਂ ਤੇ, ਇਹਦੀਆਂ ਬੀਜੀਆਂ ਹੋਈਆਂ ਚਰੀਆਂ ਮੈਂ ਬਿੱਡਾਂ ਤੇ, ਇਹਦੀਆਂ ਬੀਜੀਆਂ ਮੂੰਗੀਆਂ ਬਿੱਡਾਂ ਤੇ, ਇਹਦੀ ਬੀਜੀ ਵੀ ਕਣਕ ਬਿੱਡਾਂ ਤੇ, ਤਕਰੀਬਨ ਤਕਰੀਬਨ ਇਹਦਾ ਇੱਕ ਦੋ ਬੰਦਿਆਂ ਨੇ ਇਲਤੀਆਂ ਨੇ ਝੋਨਾ ਵੀ ਲਾਇਆ ਸਿੱਧਾ।
ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ।
ਤੇ ਮਤਲਬ ਮੈਂ ਸਾਰਾ ਕੁਝ ਇਹਦਾ ਪਰਫੈਕਟ ਬੀਜਿਆ ਵਾ ਦੇਖਿਆ।
ਠੀਕ ਹੈ ਜੀ।
ਮਤਲਬ ਮੈਨੂੰ ਤੁਹਾਡੀ ਮਸ਼ੀਨ ਇਹ ਬਹੁਤ ਵਧੀਆ, ਬਹੁਤ ਵਧੀਆ ਲੱਗੀ ਆ, ਤੇ ਇਹ ਇਸੇ ਕਰਕੇ ਵਿਕ ਵੀ ਬਹੁਤ ਰਹੀ ਆ, ਡਿਮਾਂਡ ਬਹੁਤ।
ਧੰਨਵਾਦ ਜੀ, thank you. ਹਾਂਜੀ, ਬਹੁਤ ਬਹੁਤ ਵਧੀਆ ਵਿਕ ਰਹੀ ਹੈ ਜੀ। ਹਾਂਜੀ।
ਹਾਂ, ਇਹ ਹਰ ਰੁੱਤ 'ਚ ਵਿਕਣ ਵਾਲਾ ਸੰਦ।
ਹਾਂਜੀ ਹਾਂਜੀ ਹਾਂਜੀ, ਵਧੀਆ ਮਸ਼ੀਨ ਹੈ ਜੀ।
ਤੇ ਇਹ ਤੇ ਸਪਰੈਡਰ ਤੇ ਗੱਲ ਕਰ ਲਈਏ ਬਾਈ ਆਪਾਂ।
ਹਾਂਜੀ ਹਾਂਜੀ।
ਇਹਦੇ ਉੱਤੇ ਆਹ ਕਾਹਤੋਂ ਲਾਤਾ ਬੋਰੀ ਧਰਨ ਨੂੰ?
ਇਹ ਜੀ ਵਿੱਚ ਗੱਟਾ ਡਿੱਗ ਪੈਂਦਾ ਸੀ, ਸੰਭਲਦਾ ਨਹੀਂ ਜੀ, ਤੇ ਇਹ ਫਿਰ ਗੱਟਾ ਖੋਲ੍ਹ ਕੇ ਬੰਦਾ ਆਰਾਮ ਨਾਲ ਪਾ ਲੈਂਦਾ ਜੀ।
ਹੂੰ ਹਾਂ, ਆਹ ਲਾਤਾ ਵੀ ਇਹ ਗੱਟਾ ਵਿੱਚ ਨਾ ਡਿੱਗੇ, ਤੇ ਆਹ ਲਾਤਾ ਵੀ ਡਲੀ ਵਿੱਚ ਨਾ ਜਾਵੇ।
ਹਾਂਜੀ ਹਾਂਜੀ। ਹਾਂ, ਇਹਦੇ ਨਾਲ ਡਲੀ ਵਿੱਚ ਨਹੀਂ ਜਾਂਦੀ ਜੀ।
ਇਹਦੇ ਨਾਲ ਮੋਟੀ ਡਲੀ ਨਹੀਂ ਜਾਂਦੀ, ਇਹ ਉੱਤੇ ਪਈ ਰਹਿੰਦੀ ਹੈ, ਮੁੜ ਕੇ ਆਪਾਂ ਭੋਰ ਭਰ ਲੈਂਦੇ ਹਾਂ ਜਿਵੇਂ ਚੱਕੀਆਂ ਜਾਂਦੀਆਂ ਡਲੀਆਂ।
ਹਾਂ, ਮੋਟੀ ਡਲੀ ਨਹੀਂ ਜਾਂਦੀ ਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ।
ਤੇ ਆਹ ਥਾਲੀ ਕਾਹਤੋਂ ਲਾਤੀ ਇੱਥੇ ਸਟੀਲ ਦੀ?
ਇਹ ਸਟੀਲ ਗਲਦੀ ਨਹੀਂ ਜੀ, ਹਿਸਾਬ ਦਾ ਹੀ ਇਹਦੀ ਲਾਈਫ ਵੱਧ ਆ ਸਟੀਲ ਨਾਲ ਜੀ।
ਹਾਂ, ਇੱਕ ਸਾਲ ਤਾਂ ਛਿੜਕ ਦੂ, ਦੂਏ ਸਾਲ ਫਿਰ ਜਾਮ ਹੋ ਜਾਂਦੀ ਹੈ।
ਹਾਂ, ਜਾਮ ਹੋ ਜਾਂਦੀ ਹੈ, ਨਾਲੇ ਉੱਥੇ ਲੋਹਾ ਚੱਲ ਨਹੀਂ ਸਕਦਾ ਜੀ।
ਹੂੰ, ਇਹ ਗੱਲ ਸਹੀ ਆ।
ਹਾਂ। ਹਾਂਜੀ।
ਤੇ ਆਹ ਗੇਅਰ ਇਹਦੇ ਕਾਹਤੋਂ ਲਾਤਾ? ਇਹਨੂੰ ਗੇਅਰ ਦੀ ਕਿਹੜੀ ਲੋੜ ਸੀ?
ਇਹ ਐਂ ਜੀ ਵੀ ਜਦੋਂ ਟਰੈਕਟਰ ਦਾ ਕਲੱਚ ਨੱਪਣਾ ਪੈ ਗਿਆ ਕਿਤੇ, ਮੰਨ ਕੇ ਚਲੋ ਕੋਨੇ 'ਚ ਬੈਕ ਕਰਕੇ ਟਰੈਕਟਰ ਲਾਉਣਾ ਪੈ ਗਿਆ ਜੀ, ਤੇ ਜੇ ਪੀਟੀਓ ਚੱਲਦੀ ਰਹਿੰਦੀ ਹੈ ਤੇ ਮਸ਼ੀਨਾਂ ਪਹਿਲਾਂ ਬੰਦ ਨਹੀਂ ਹੁੰਦੀਆਂ ਸੀ ਇਹ, ਤੇ ਕਿਸਾਨ ਨੂੰ ਬੜੀ ਦਿੱਕਤ ਸੀ।
ਹੂੰ ਹੂੰ ਆ ਉਹ ਉਹ ਰੇਹ ਸਿੱਟੀ ਜਾਂਦੀ ਸੀ।
ਜਾਂ ਤਾਂ ਜਾਂ ਤਾਂ ਉੱਥੋਂ ਫਸਲ ਖਰਾਬ ਹੋ ਜਾਂਦੀ ਸੀ, ਜਾਂ ਆਪਣੀ ਮੰਨ ਕੇ ਚਲੋ ਖਾਦ ਖਰਾਬ ਹੁੰਦੀ ਹੈ ਜੀ।
ਹੂੰ ਹੂੰ
ਹੁਣ ਕੀ ਹੈ ਵੀ ਬੰਦਾ ਉੱਤੋਂ ਬੈਠਾ ਲੀਵਰ ਨੂੰ ਜਦੋਂ ਇੱਥੋਂ ਬੈਕ ਕਰਤਾ ਜੀ, ਤੇ ਮਸ਼ੀਨ ਆਟੋਮੈਟਿਕ ਬੰਦ ਹੋ ਜਾਂਦੀ ਹੈ ਜੀ।
ਜੀ। ਅੱਛਾ, ਪ੍ਰੀਤ ਦਾ ਗੇਅਰ ਲਾਤਾ ਇਹਨਾਂ ਨੇ, ਆਡੇ ਨੂੰ ਕਲੱਚ ਦੇਤਾ, ਇਹਨੂੰ ਅੱਡ ਕਲੱਚ ਦੇਤਾ।
ਹਾਂਜੀ। ਹਾਂਜੀ, ਇਹਨੂੰ ਕਲੱਚ ਦਿੱਤਾ ਜੀ।
ਜਦੋਂ ਆਪਾਂ ਐਂ ਕਰਤਾ ਇਹਦਾ ਘੁਕਣ ਲੱਗ ਗਿਆ ਜਗਾੜ, ਇਹਨੂੰ ਐਂ ਕਰਤਾ ਇਹ ਘੁਕਣੋਂ ਹਟ ਗਿਆ।
ਹਾਂਜੀ ਹਾਂਜੀ। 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 ਹਾਂ, ਬ ਮਸ਼ੀਨ ਬੰਦ ਹੋ ਗਈ ਜੀ, ਉੱਥੋਂ ਸਪਲਾਈ ਬੰਦ ਹੋ ਜਾਂਦੀ ਹੈ ਖਾਦ ਦੀ ਜੀ।
ਵੀ ਜਿਹੜੇ ਥਾਂ ਆਪਾਂ ਨੂੰ ਲੱਗਦਾ ਦੂਰਾ ਡਿੱਗ ਸਕਦਾ ਕੋਈ ਗੱਲਬਾਤ ਆ, ਉੱਥੇ ਇਹਨੂੰ ਬੰਦ ਕਰ, ਤੇ ਜਿੱਥੋਂ ਲੱਗਣਾ ਉੱਥੇ ਲੱਗ ਜਾ।
ਹਾਂਜੀ, ਉੱਥੋਂ ਬੰਦ ਕਰਤਾ ਜੀ, ਉੱਥੇ ਲੱਗ ਗਿਆ ਜੀ।
ਵੀ ਸਹੀ ਆ ਕੰਮ ਤੇਰਾ, ਓਕੇ।
ਹਾਂਜੀ।
ਹਾਂ, ਫਿਰ ਤਵੀਆਂ ਤੇ ਵੀ ਗੱਲ ਕਰ ਲਈਏ।
ਹਾਂਜੀ।
ਤਵੀਆਂ ਕਿੰਨੀਆਂ ਕਿੰਨੀਆਂ ਬਣਦੀਆਂ ਬਾਈ, ਕਿੰਨੇ ਕਿੰਨੇ ਵਾਲੇ ਸੈੱਟ ਬਣਦੇ ਆ?
ਆਪਾਂ ਜੀ ਬੱਤੀ ਤਵੀਆਂ ਤੱਕ ਬਣਾ ਕੇ ਦਿੱਤੀਆਂ ਜੀ ਕਿਸਾਨਾਂ ਨੂੰ ਜੀ।
ਠੀਕ ਹੈ ਜੀ।
ਆਪਾਂ ਸੈਂਟਰ ਦੇ ਵਿੱਚ ਜਿਹੜਾ ਹਿੱਸਾ ਲੱਗਦਾ ਹਾਈਡ੍ਰੋਲਿਕ, ਉਹ ਤਵੀਆਂ ਵੀ ਬਣਾਉਣੇ ਜਿਹੜੀ ਹੁੱਕ 'ਚ ਪੈ ਕੇ ਟਰੈਕਟਰ 'ਤੇ ਚੱਲਦੀਆਂ ਜੀ।
ਹੂੰ ਜੀ।
ਉਹ ਫੋਰ ਬਾਈ ਫੋਰ ਟਰੈਕਟਰ ਜ਼ਿਆਦਾ ਉਹ ਡਿਮਾਂਡ ਆ ਕਿਸਾਨਾਂ ਦੀ।
ਹੂੰ ਜੀ।
ਅਤੇ ਬਾਕੀ ਅਠਾਰਾਂ ਤਵੀਆਂ ਸੋਲਾਂ ਤੋਂ ਸਟਾਰਟ ਹੋ ਜਾਂਦੀਆਂ ਜੀ, ਅਤੇ ਤਕਰੀਬਨ ਆਪਾਂ ਸਾਰੀਆਂ ਤਵੀਆਂ ਬਣਾਉਣੇ ਆ ਜੀ।
ਜੀ। ਜੀ।
ਤੇ ਜਿਹੜੀਆਂ ਆਪਾਂ ਹੱਬਾਂ ਜਿਹੜੀਆਂ ਜੀ, ਇਹ ਜਿਹੜੀ ਹੱਬ ਲਾਉਣੇ ਆ, ਇਹ ਪਹਿਲਾਂ ਜਿਵੇਂ ਆਪਾਂ ਨੌ ਨੰਬਰ ਬੈਰਿੰਗ ਟੇਪਰ ਗੋਲੀ ਵਾਲੇ ਪਾਉਂਦੇ ਸੀ, ਹੁਣ ਜੀ ਇਹ ਸਿੱਧੀ ਗੋਲੀ ਦੇ ਬੈਰਿੰਗ ਆ ਤੇ ਡਬਲ ਹੱਬ ਆ ਜੀ ਇਹ, ਤੇ ਇਹਦੇ ਚਾਰੇ ਹੀ ਤਵੇ ਬਾਹਰ ਹੋ ਜਾਂਦੇ ਆ।
ਜੀ ਜੀ ਹਾਂ ਹਾਂਜੀ। ਹੂੰ ਹੂੰ ਹੂੰ
ਤੇ ਇਹਦੇ ਵਿੱਚ ਜਿਹੜੀ ਹੈਗੀ ਆ ਚੌਰਸ ਛਾਪਟੀ ਆ ਜੀ, ਤੇ ਚੌਰਸ ਬੋਰ ਦੇ ਹੀ ਤਵੇ ਆ ਤੇ ਚੌਰਸ ਬੋਰ ਦੀਆਂ ਹੀ ਠੱਲਾਂ ਏ। ਮੰਨ ਕੇ ਚਲੋ ਕਿਸਾਨ, ਹਾਂ ਕਿਸਾਨ ਨੂੰ ਸਾਡੇ ਕੋਲੇ ਆਉਣ ਦੀ ਲੋੜ ਨਹੀਂ ਜੀ, ਉਹਨੇ ਤਵੇ ਬਦਲਨੇ ਆ, ਇਧਰੋਂ ਚੈੱਕਨਟ ਖੋਲੋ, ਉਧਰੋਂ ਖੋਲੋ, ਘਰੇ ਬਦਲ ਸਕਦਾ ਜੀ।
ਬਸ ਸਮਝ ਗਿਆ ਬਈ ਮਜ਼ਬੂਤੀ ਹੋ ਗਈ ਹੁਣ, ਆਏ ਨਹੀਂ ਵੀ ਇਹ ਘੁੱਕ ਜਾਊਗਾ ਉੱਤੋਂ ਦੀ। ਹੂੰ ਹੂੰ ਤੇ ਇੱਕ ਜਿਹੜਾ ਚੌਰਸ ਬੋਰ ਨਾਲ ਹੁਣ ਇਹਦੀ ਟੁੱਟ ਭੱਜ ਦੀ ਮਤਲਬ ਗੱਲ ਹੀ ਖਤਮ, ਬਸ ਤਵਾ ਘੁੰਮੂ ਨਾ ਹੁਣ।
ਹਾਂਜੀ, ਤਵੇ ਨਹੀਂ ਘੁੰਮਦੇ ਜੀ ਤਵੇ। ਕਈ ਵਾਰ ਕਿਸਾਨ ਪੁੱਠੀਆਂ ਤਵੀਆਂ ਮੋੜ ਦਿੰਦਾ ਸੀ, ਉਹ ਸਾਰਾ ਕੁਝ ਖੁੱਲ੍ਹ ਜਾਂਦਾ ਸੀ, ਉਹ ਗੱਲ ਖਤਮ ਹੋ ਗਈ ਜੀ।
ਹਾਂ ਹਾਂ ਉਹ ਖਤਮ ਹੋ ਗਈ। ਜੇ ਬਾਈ ਚਾਂਸ ਆਪਾਂ ਨੂੰ ਗੇਰੀ ਪੁੱਠੀ ਘੇਰੇ ਮਾੜੀ ਮੋਟੀ ਮੋੜਨੀ ਪੈ ਗਈ, ਹਾਂ, ਤੇ ਉਦੋਂ ਕਈ ਵਾਰੀ ਇਧਰੋਂ ਉਧਰੋਂ ਅਗਲੇ ਨੇ ਮਾੜਾ ਜਿਹਾ ਪ੍ਰੀਤ ਵਰਗੇ ਨੇ ਪੁੱਠੇ ਘੇਰੇ ਮੋੜ ਦੇਣਾ, ਇਧਰੋਂ ਲਲਕਰਾ ਮਾਰਨ ਲੱਗ ਜਾਣਾ ਮੇਰੇ ਵਰਗੇ ਨੇ, ਉਹ ਭੰਨੇਗਾ ਓਏ ਕੋਈ ਭੰਨੇਗਾ ਨਾ, ਉਹ ਖਤਮ ਹੋ ਗਿਆ, ਉਹ ਖਤਮ ਹੋ ਗਿਆ।
ਹਾਂਜੀ, ਹਾਂ, ਕਿਤੇ ਐਮਰਜੈਂਸੀ ਮੋੜਨੀ ਪੈ ਜਾਂਦੀ ਹੈ। ਹਾਂ ਹਾਂਜੀ ਹਾਂਜੀ ਹਾਂ ਹਾਂ ਹਾਂ, ਉਹ ਗੱਲ ਖਤਮ ਹੋ ਗਈ ਜੀ। ਹਾਂਜੀ
ਅੱਗੇ ਨਹੀਂ ਆਮ ਤੌਰ ਤੇ ਅਣਜਾਣ ਜਵਾਕ ਕਈ ਮਾੜਾ ਮੋਟਾ ਕਰ ਜਾਂਦੇ ਸੀ। ਉਧਰ ਟੈਂਕੀ ਖੜੀ ਆ ਹਨਾ ਤੇਲ ਵਾਲੀ।
ਹਾਂਜੀ ਹਾਂ ਹਾਂ ਉਧਰਲੇ ਪਾਸੇ ਖੜੀ ਆ ਜੀ, ਅੱਜ ਵਿਖਾ ਦਿੰਦੇ ਤੁਹਾਨੂੰ ਜੀ।
ਬਾਈ ਕਿੰਨੇ ਚਿਰ ਦੇ ਵਿੱਚ ਜੇ ਆਪਾਂ ਸੰਦ ਕੋਈ ਬੰਦਾ ਤੁਹਾਨੂੰ ਕਹਿੰਦਾ ਵੀ ਬਾਈ ਸਾਨੂੰ ਸੰਦ ਚਾਹੀਦਾ, ਉਹ ਆ ਕੇ ਹੀ ਪਾ ਕੇ ਲੈ ਜੇ ਜਾਂ ਮਤਲਬ ਆਪਾਂ ਨੂੰ?
ਵੇਖੋ ਜੀ, ਅਸੀਂ ਇੱਕ ਹਫ਼ਤੇ ਦਾ ਟਾਈਮ ਮੰਗਦੇ ਹਾਂ ਕਿਸਾਨ ਤੋਂ ਜੀ।
ਜੀ
ਹਾਂਜੀ, ਜੇ ਕੋਈ ਅਗਲੇ ਨੂੰ ਐਮਰਜੈਂਸੀ ਆ ਤੇ ਉਹਨੂੰ ਹਫ਼ਤੇ ਤੋਂ ਪਹਿਲਾਂ ਵੀ ਦੇ ਦੇ ਮਿਲ ਜਾਂਦਾ ਜੀ, ਪਰ ਅਸੀਂ ਟਾਈਮ ਆ ਜਿਹੜਾ ਇੱਕ ਹਫ਼ਤੇ ਦਾ ਲੈਂਦੇ ਹਾਂ ਜੀ ਕਿਸਾਨ ਤੋਂ।
ਹੂੰ ਜੀ ਇੱਕ ਹਫ਼ਤੇ ਦੇ ਲੈਣਾ। ਆਹ ਟੈਂਕੀ ਬਾਈ, ਆਹ ਟੈਂਕੀ ਮੈਨੂੰ ਬੜੀ ਵਧੀਆ ਲੱਗੀ।
ਹਾਂਜੀ, ਇਹ ਇੱਕ ਹਜ਼ਾਰ ਲੀਟਰ ਦੀ ਆਪਾਂ ਟੈਂਕੀ ਬਣਾਉਣੀ ਆ ਜੀ।
ਇਹ ਕਿੰਨਾ ਹਜ਼ਾਰ ਕੁ ਲੀਟਰ ਹੋਊਗਾ? ਛੋਟੀ ਆ, ਸੌਖੀ ਜਾਂਦੀ ਆ, ਕਿਸੇ ਚੀਜ਼ ਦੇ ਮਗਰ ਵੀ ਸੌਖੀ ਪੈਂਦੀ ਆ।
ਹਾਂਜੀ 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 ਖੇਤ ਲਿਜਾਣੀ, ਮੰਨ ਕੇ ਚਲੋ ਜੀਪ ਮਗਰ ਲਿਜਾਣੀ ਜੀ, ਪੰਜ ਡਰਮ ਤੇਲ ਦੇ ਪੈ ਜਾਂਦੇ ਆ ਇਹਦੇ ਵਿੱਚ ਜੀ।
ਪੰਜ ਡਰਮ ਪੈ ਜਾਂਦੇ ਆ ਜੀ, ਪੰਜ ਡਰਮ ਪੈ ਜਾਂਦੇ ਆ।
ਹਾਂਜੀ ਹਾਂਜੀ
ਜੇ ਬਾਈ ਮੈਂ ਇਹਦੇ ਤੇ ਤੇਲ ਪਾਉਣ ਨੂੰ ਉਹ ਵੀ ਲਵਾਉਣਾ ਹੋਵੇ ਪੈਟਰੋਲ ਪੰਪ ਵਾਂਗੂ ਵੀ ਮਿਣਤੀ ਨਾਲ ਹੀ ਤੇਲ ਪਾਵੇ ਵੀ ਕਿੰਨੇ ਲੀਟਰ ਟਰੈਕਟਰ 'ਚ ਤੇਲ ਪੈ ਗਿਆ, ਉਹ ਵੀ ਲੱਗ ਜੂ
ਹਾਂਜੀ ਹਾਂਜੀ ਉਹ ਤਾਂ ਕਿਸਾਨ ਦੀ ਡਿਮਾਂਡ ਆਈ, ਇਹਦੇ ਨਾਲ ਜੋ ਮਰਜ਼ੀ ਵੱਖਰੀ ਚੀਜ਼ ਲਵਾਉਣਾ ਚਾਹੂਗਾ ਤਾਂ ਆਪਾਂ ਕਰ ਸਕਦੇ ਹਾਂ, ਕੋਈ ਆਪਾਂ ਨੂੰ ਦਿੱਕਤ ਨਹੀਂ ਗੀ ਜੀ।
ਬਈ। ਉਹ ਉਹ ਜੇ ਪੀਟੀਓ ਤੇ ਚੱਲਦਾ ਹੋ ਜੂ ਟਰੈਕਟਰ ਦੀ ਤੇ ਜਾਂ ਮੋਟਰ ਤੇ ਚੱਲਦਾ ਹੋ ਜੂ?
ਹਾਂਜੀ, ਵੱਖ-ਵੱਖ ਤਰ੍ਹਾਂ ਦੇ ਤਰੀਕੇ ਹੈਗੇ, ਡੀਸੀ ਸਪਲਾਈ ਤੇ ਵੀ ਚੱਲ ਸਕਦਾ ਜੀ ਸਿਸਟਮ।
ਡੀਸੀ ਤੇ, ਡੀਸੀ ਤੇ ਚੱਲ ਪੂਗਾ ਟਰੈਕਟਰ ਵਾਲੇ ਤੇ ਪਲੱਗ ਲਾ ਕੇ।
ਹਾਂਜੀ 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 ਹੋ ਸਕਦਾ ਜੀ।
ਆਹ ਬਾਈ ਬਾਹਲੇ ਵੱਡੇ ਹਲ ਬਣਾਏ ਪਏ ਆ ਯਾਰ, ਆਹ
ਹਾਂਜੀ, ਇਹ ਉੱਨੀ ਕਲਟੀਵੇਟਰ ਆ ਜੀ।
ਫੋਲਡ ਹੁੰਦੇ ਆ ਇਹ, ਚਾਰ ਚਾਰ ਉੱਤੇ ਡਿੱਗਦੇ ਹੋਣਗੇ ਉਧਰਲੇ ਪਾਸਿਓਂ ਹਨਾ।
ਹਾਂਜੀ, ਫੋਲਡ ਹੁੰਦੇ ਆ ਜੀ। ਹਾਂਜੀ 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 ਇਹ ਨੱਬੇ ਐਚ ਪੀ ਟਰੈਕਟਰ ਆ, ਸਾਡੇ ਏਰੀਏ 'ਚ ਲਿਆ ਜੌਂਡੀਅਰ, ਉਹਨਾਂ ਨੇ ਆਪਣੇ ਤੋਂ ਤਿਆਰ ਕਰਵਾਇਆ ਜੀ।
ਜੀ ਜੀ। ਤੇ ਬਾਈ ਜਿਹੜੇ ਰੰਗ ਕਰਦੇ ਆ ਹਲਾਂ ਨੂੰ ਜਾਂ ਕਿਸੇ ਵੀ ਸੰਦ ਨੂੰ, ਉਹ ਅਗਲੇ ਦੀ ਡਿਮਾਂਡ ਤੇ ਹੁੰਦਾ ਜਾਂ ਤੁਸੀਂ ਆਪ ਆਪ ਦਾ ਹੀ ਕਰਦੇ ਆ?
ਹਾਂਜੀ, ਉਹਨਾਂ। ਹਾਂਜੀ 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 ਨਹੀਂ ਜੀ, ਅਸੀਂ ਇੱਕ ਸਿਸਟਮ ਹੀ ਬਣਾਇਆ ਵੀ ਟੂ ਕੇ ਪੇਂਟ ਕਰਨ ਦੀ ਕੋਸ਼ਿਸ਼ ਕਰੀਦੀ ਹੈ ਜੀ।
ਨਹੀਂ ਟੂਕੇ ਤਾਂ ਕਰਦੇ ਆ, ਉਹਦੇ ਕਲਰ ਚੁਆਇਸ ਜਿਵੇਂ ਆਹ ਜੌਂਡੀਅਰ ਵਾਲਾ ਕਰਕੇ ਦੇਤਾ, ਜੇ ਮੈਨੂੰ ਮਹਿੰਦਰਾ ਵਾਲਾ ਚਾਹੀਦਾ ਮਹਿੰਦਰਾ ਵਾਲਾ, ਜਿਹੜਾ ਜਿਹੜਾ ਚਾਹੀਦਾ ਉਹ ਕਰ ਦਿੰਦੇ ਆ।
ਨਹੀਂ ਜੀ, ਉਹ ਤਾਂ ਕਿਸਾਨ ਦੀ ਸਾਨੂੰ ਮੰਨਣੀ ਪੈਂਦੀ ਆ, ਕਿਉਂਕਿ ਉਹਨੇ ਆਪਾਂ ਨੂੰ ਇੰਨੇ ਪੈਸੇ ਲਾਉਣੇ ਆ, ਤੇ ਇੱਕ ਆਪਾਂ ਰੰਗ ਪਿੱਛੇ ਉਹਨੂੰ ਕਿਸਾਨ ਨੂੰ ਨਾਰਾਜ਼ ਨਹੀਂ ਕਰ ਸਕਦੇ, ਉਹ ਤਾਂ ਆਪਾਂ ਨੂੰ ਮੰਨਣੀ ਪੈਣੀ ਹੈ ਜੀ।
ਜੀ ਹਾਂ, ਉਹਨੂੰ ਨਾਰਾਜ਼ ਨਹੀਂ ਕਰ। ਉਹ ਬਈ ਸੁਪਰ ਸੀਡਰ ਆ ਰਿਪੇਅਰ ਕਰਨ ਵਾਸਤੇ ਆਇਆ ਪਿਆ ਕਿ ਬਣਾਉਣੇ ਵੀ ਆ ਸੁਪਰ ਸੀਡਰ?
ਹਾਂਜੀ ਹਾਂਜੀ, ਨਹੀਂ ਜੀ, ਉਹ ਤਾਂ ਰਿਪੇਅਰ ਕਰਨ ਵਾਸਤੇ ਆਈ ਨਹੀਂ, ਸੁਪਰ ਸੀਡਰ ਬਣਾਉਣੇ ਜੀ, ਬਹੁਤ ਸਾਲਾਂ ਤੋਂ ਬਣਾਉਣੇ ਆ ਜੀ।
ਸੁਪਰ ਸੀਡਰ ਨਹੀਂ ਬਣਾਉਂਦੇ ਜੀ?
ਹਾਂ, ਅੱਜ ਵੀ ਬਣਦਾ ਜੀ।
ਜੀ ਬਈ ਜੇ ਕੋਈ ਡਿਮਾਂਡ ਕਰਦਾ ਤਾਂ ਬਣਾਉਣਾ।
ਤੇ ਸੁਪਰ ਸੀ ਮੈਂ ਬਿਲਕੁਲ ਡਿਮਾਂਡ ਕਰਦਾ ਜੀ।
ਆ ਜਾਓ ਇੱਧਰ ਵਰਕਸ਼ਾਪ 'ਚ ਗੇੜਾ ਮਰਾ ਦਈਏ।
ਹਾਂਜੀ ਹਾਂਜੀ, ਇੱਧਰ ਵਰਕਸ਼ਾਪ ਹੈ।
ਇੱਧਰਲੇ ਪਾਸੇ ਬਈ ਵਰਕਸ਼ਾਪ ਐ ਐ ਵਿੱਚ ਵਿੱਚ ਦੀ।
ਹਾਂਜੀ ਹਾਂਜੀ ਹਾਂ, ਅੱਜ ਐਤਵਾਰ ਆ ਜੀ।
ਅੱਜ ਐਤਵਾਰ ਆ।
ਹਾਂਜੀ,
ਅੱਛਾ, ਐਤਵਾਰ ਦਾ ਕਰਕੇ ਅੱਜ ਸਾਰਾ ਮੁਲਾਜ਼ਮ ਸਾਰੇ ਛੁੱਟੀ ਤੇ ਆ।
ਮੁਲਾਜ਼ਮ ਛੁੱਟੀ ਤੇ ਹੈ ਜੀ ਅੱਜ।
ਹਾਂ, ਸੇ ਇੱਧਰਲੇ ਪਾਸੇ ਬਣੀ ਜਾਂਦੇ ਆ।
ਹਾਂਜੀ ਹਾਂਜੀ ਹਾਂ, ਉਹ ਮਸ਼ੀਨ ਬਣੀ ਜਾਂਦੀ ਹੈ ਜੀ।
ਉਹ ਉਹ ਸੇ ਉਹ ਮਸ਼ੀਨ ਬਣੀ ਜਾਂਦੀ ਆ, ਉਹ ਡਰਿੱਲ।
ਹਾਂਜੀ
ਦੇਖ ਪ੍ਰੀਤ, ਇਹ ਵਿੱਚੇ ਵਿੱਚ ਕਈ ਘੋਰਨੇ ਜੇ ਬਣਾਈ ਫਿਰਦੇ ਆ ਅਫਗਾਨਿਸਤਾਨ ਵਾਲਿਆਂ ਵਾਂਗੂ ਉਹਦੇ, ਹੈਨਾ?
ਹਾਂ, ਇਹ ਤੋਂ ਅੱਗੇ ਅੱਗੇ ਵੀ ਹੈ ਕਰੀ ਜਾਂਦਾ ਜੀ। ਹਾਂਜੀ ਹਾਂਜੀ
ਆਹ ਦੇਖ, ਆਏ ਗਾਹਾਂ ਦੀ ਗਾਹਾਂ ਨਾ।
ਹਾਂਜੀ
ਆਹ ਬਾਈ ਕੰਧ ਜੀ ਤੋਂ ਹਿਸਾਬ ਲੱਗਦਾ ਵੀ ਆਹ ਸਿਸਟਮ ਬਹੁਤ ਪੁਰਾਣਾ ਚਿਰ ਦਾ,
ਹਾਂ, ਸਾਡਾ ਪੁਰਾਣਾ, ਹਾਂ ਕਾਫੀ ਪੁਰਾਣਾ ਕੰਮ ਆ ਜੀ ਆਪਣਾ ਜੀ ਇਹ।
ਹਨਾ?
ਹਾਂਜੀ ਹਾਂਜੀ ਹਾਂ, ਨਹੀਂ ਇੱਧਰ ਤਾਂ ਆਪਣੇ ਇੰਪਲੀਮੈਂਟ ਹੀ ਪਏ ਹੁੰਦੇ ਆ ਜੀ ਜਿਹੜੇ।
ਇਧਰਲੇ ਪਾਸੇ ਵਰਕਸ਼ਾਪ ਹੀ ਆ। ਅੱਛਾ, ਆ ਜਾ ਫਿਰ, ਇਧਰਲੇ ਪਾਸੇ ਬਣੇ ਵੇ ਪਏ ਹੋਣਗੇ ਜ਼ਿਮੀਂਦਾਰਾਂ ਦੇ
ਹਾਂਜੀ ਹਾਂ, ਇੱਧਰ ਜ਼ਿਆਦਾ ਸੈਕਿੰਡ ਹੈਂਡ ਸਮਾਨ ਹੀ ਪਿਆ ਹੁੰਦਾ ਆਪਣਾ ਜੀ।
ਆ, ਜਿਹੜਾ ਵਿੱਚ ਕੱਟ ਕੁੱਟ ਲੈਨੇ।
ਹਾਂ ਹਾਂ, ਇਹ ਆਈ ਜਾਂਦਾ ਜਾਈ ਜਾਂਦਾ ਜੀ।
ਤੇ ਬਾਈ ਜਿਹੜਾ ਫਿਰ ਆਹਾ ਆਹਾ ਪਏ ਆਪਣੇ ਕੱਟੇ ਹੋਏ ਪਏ ਆ, ਜਿਵੇਂ ਆਹ ਪਏ ਆ ਜਾਂ ਜਿੰਦੇ ਪਏ ਆ, ਜਿੰਦੇ ਤਾਂ ਨਵੇਂ ਲੱਗਦੇ ਮੈਨੂੰ, ਹਨਾ?
ਹਾਂਜੀ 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 ਹਾਂਜੀ, ਇਹ ਜਿੰਦਰੇ ਤਾਂ ਨਵੇਂ ਹੀ, ਹਾਂ ਪ੍ਰਾਈਮਰ ਮਾਰਿਆ ਹੋਇਆ ਜੀ, ਇਹ ਤਾਂ ਨਵੇਂ ਆ ਜੀ।
ਹਾਂ, ਤੇ ਜਿਵੇਂ ਆਹ ਕੱਟੇ ਵੇ ਸੰਦ ਪਏ ਆ ਜਾਂ ਆਹ ਪਏ ਆ ਜਾਂ ਉਹ ਪਏ ਆ, ਇਧਰਲੇ ਪਾਸੇ ਕਿੰਨੇ ਪਏ ਆ।
ਹਾਂਜੀ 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 ਹਾਂਜੀ,
ਤੇ ਜੇ ਕਿਸੇ ਨੂੰ ਇਹ ਚਾਹੀਦਾ ਹੋਇਆ ਕੋਈ,
ਉਹ ਇਹ ਬਹੁਤ ਜਾਇਜ਼ ਰੇਟ 'ਤੇ ਆਪਾਂ ਇਹ ਸੇਲ ਕਰ ਦਿੰਦੇ ਆ ਜੀ।
ਠੀਕ ਆ ਬਾਈ ਜੀ, ਤੁਹਾਡਾ ਨੰਬਰ ਦੇਤਾ ਆਪਾਂ ਕਿਸਾਨ ਭਰਾਵਾਂ ਨੂੰ।
ਹਾਂ ਠੀਕ ਹੈ, ਠੀਕ ਹੈ ਜੀ, ਠੀਕ ਹੈ ਬਾਈ ਜੀ।
ਜੇ ਕੋਈ ਵੀ ਸੱਜਣ ਸਤੰਬਰ ਵਾਲੀ ਸਕੀਮ ਦਾ ਫਾਇਦਾ ਉਠਾਉਣਾ ਚਾਹੁੰਦਾ ਉਹ ਵੀ ਉਠਾ ਲੂਗਾ, ਤੇ ਜੇ ਕੋਈ ਸੱਜਣ ਉਦੋਂ ਬਾਅਦ ਵੀ, ਕੰਮ ਤਾਂ ਤੁਹਾਡਾ ਉਦੋਂ ਬਾਅਦ ਵੀ ਜਾਇਜ਼ ਰੇਟ ਹੀ ਹੁੰਦਾ, ਇਸੇ ਕਰਕੇ ਇੰਨੇ ਚਿਰ ਤੋਂ ਬਣੇ ਹੋਏ ਆ।
ਹਾਂਜੀ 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 ਹਾਂਜੀ
ਜੇ ਕੋਈ ਸੱਜਣ ਉਸ ਤੋਂ ਬਾਅਦ ਵੀ ਅੱਗੋਂ ਪਿੱਛੋਂ ਵੀ ਜੁੜਿਆ ਰਹਿਣਾ ਚਾਹੁੰਦਾ ਤਾਂ ਜੁੜਿਆ ਰਹਿ ਸਕਦਾ ਭਾਈ।
ਠੀਕ ਹੈ ਜੀ। ਹਾਂਜੀ ਹਾਂਜੀ ਠੀਕ ਹੈ ਜੀ।
ਨੰਬਰ ਤੁਹਾਡਾ ਸਕਰੀਨ ਤੇ ਆ। ਤੁਹਾਡਾ ਸੋਸ਼ਲ ਮੀਡੀਆ ਦਾ ਕੀ ਅਕਾਊਂਟ ਨਾ ਕੀ ਕੀ ਨਾਂ ਹੈ ਉਹਦਾ? ਉਰੇ ਆ ਪੁੱਤ, ਉਰੇ ਆ।
ਗੁਰਕੀਰਤ।
ਕੀ ਕੀ ਹੈ ਸੋਸ਼ਲ ਮੀਡੀਆ ਦਾ ਤੇਰਾ?
ਆਪਣਾ ਸੋਸ਼ਲ ਮੀਡੀਆ ਜੀ, ਇੰਸਟਾਗ੍ਰਾਮ ਤੇ ਤਾਂ ਨਿਊ ਪੰਜਾਬ ਐਗਰੋਟੈਕ ਕਰਕੇ ਆ ਫਰੀਦਕੋਟ, ਤੇ YouTube ਤੇ ਵੀ ਆਪਣਾ ਉਹੀ ਹੈ, ਨਿਊ ਪੰਜਾਬ ਐਗਰੋਟੈਕ ਫਰੀਦਕੋਟ।
ਹੂੰ ਮਤਲਬ you new Punjab Agrotech ਦਾ ਤੁਸੀਂ YouTube ਦਾ ਚੈਨਲ ਵੀ ਫਾਲੋ ਕਰ ਸਕਦੇ ਆ, ਤੁਸੀਂ ਇਹਨਾਂ ਨੂੰ Facebook ਤੇ ਵੀ ਫਾਲੋ ਕਰ ਸਕਦੇ ਹੋ, ਤੁਸੀਂ ਇਹਨੂੰ Instagram ਤੇ ਵੀ ਫਾਲੋ ਕਰ ਸਕਦੇ ਹੋ। ਜਿਉਂਦੇ ਰਹੋ।
ਹਾਂ ਚਲੋ।